ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਵਿੱਚ ਮੁਕਤਸਰੋਂ ਛੇ ਮੀਲ ਮੱਤੇ ਦੀ ਸਰਾਂ ਹੈ। ਇੱਥੇ ਇੱਕ ਫੇਰੂ ਜੀ ਨਾਮ ਦੇ ਵਪਾਰੀ ਰਹਿੰਦੇ ਸੀ। ਇਹ ਕੁਝ ਚਿਰ ਮਗਰੋਂ ਪਿੰਡ ਹਰੀਕੇ ਜਾ ਰਹੇ, ਜਿੱਥੇ ਇਹਨਾਂ ਨੂੰ ਵਪਾਰ ਲਈ ਚੰਗਾ ਰਾਹ ਲੱਭ ਪਿਆ। ਫੇਰੂ ਜੀ ਦੀ ਧਰਮ ਪਤਨੀ ਦਾ ਨਾਮ ਰਾਮੋ ਸੀ, ਪਰ ਵਿਆਹ ਦੇ ਮਗਰੋਂ ਇਹਨਾਂ ਨੂੰ ਦਇਆ ਕੌਰ ਨਾਲ ਸੱਦਿਆ ਜਾਂਦਾ ਸੀ। ਦਇਆ ਕੌਰ ਜੀ ਬੜੇ ਸੀਲ ਸੁਭਾਅ, ਉਦਾਰ ਤੇ ਧਰਮੀ ਸੀ। ਗਿਆਰਾਂ ਬੈਸਾਖ ਸੰਮਤ ਪੰਦਰਾਂ ਸੌ ਇਕਾਹਠ ਬਿਕਰਮੀ ਮੁਤਾਬਿਕ ਪੰਦਰਾਂ ਸੌ ਚਾਰ ਈਸਵੀ ਨੂੰ ਚਾਰ ਘੰਟੇ ਰਾਤ ਰਹਿੰਦੀ ਫੇਰੂ ਜੀ ਦੇ ਘਰ ਮਾਈ ਦਇਆ ਕੌਰ ਜੀ ਦੀ ਕੁੱਖੋਂ ਇੱਕ ਬਾਲਕ ਨੇ ਜਨਮ ਲਿਆ। ਇਸ ਬਾਲਕ ਦਾ ਨਾਂ ਲਹਿਣਾ ਜੀ ਰੱਖਿਆ ਗਿਆ। ਸਮੇਂ ਸਿਰ ਭਾਈ ਲਹਿਣਾ ਜੀ ਦਾ ਵਿਆਹ ਬੀਬੀ ਖੀਵੀ ਜੀ ਨਾਲ ਹੋਇਆ, ਜੋ ਮੱਤੇ ਦੀ ਸਰਾਂ ਦੇ ਰਹਿਣ ਵਾਲੇ ਸੀ। ਭਾਈ ਲਹਿਣਾ ਜੀ ਦੇ ਪਿਤਾ ਹਰੀਕੇ ਵਿੱਚ ਰਹਿੰਦੇ ਅੱਕ ਗਏ ਤੇ ਆਪਣੇ ਤੇ ਭਾਈ ਲਹਿਣਾ ਜੀ ਦੇ ਪਰਿਵਾਰ ਸਮੇਤ ਮੁੜ ਮੱਤੇ ਦੀ ਸਰਾਂ ਆ ਗਏ ਤੇ ਉੱਥੇ ਹੀ ਆ ਕੇ ਰਹਿਣ ਲੱਗੇ। ਇੱਥੇ ਮਾਤਾ ਖੀਵੀ ਜੀ ਦੀ ਕੁੱਖੋਂ ਦੋ ਬੇਟੀਆਂ ਤੇ ਦੋ ਬੇਟਿਆਂ ਨੇ ਜਨਮ ਲਿਆ, ਜਿਨ੍ਹਾਂ ਦੇ ਨਾਮ ਬੀਬੀ ਅਮਰੋ ਤੇ ਬੀਬੀ ਅਨੋਖੀ ਤੇ ਦਾਸੂ ਤੇ ਦਾਤੂ ਸਨ। ਜਦੋਂ ਮੱਤੇ ਦੀ ਸਰਾਂ ਮੁਗਲਾਂ ਤੇ ਬਲੋਚਾਂ ਨੇ ਉਜਾੜ ਦਿੱਤੀ ਤਾਂ ਫੇਰੂ ਜੀ ਤੇ ਭਾਈ ਲਹਿਣਾ ਜੀ ਦੇ ਪਰਿਵਾਰ ਖਡੂਰ ਵਿੱਚ ਰਹਿਣ ਲਈ ਚਲੇ ਗਏ। ਖਡੂਰ ਸਾਹਿਬ ਅੱਜ ਕੱਲ੍ਹ ਜ਼ਿਲ੍ਹਾ ਅੰਮ੍ਰਿਤਸਰ ਦੀ ਤਹਿਸੀਲ ਤਰਨਤਾਰਨ ਵਿੱਚ ਇੱਕ ਪ੍ਰਸਿੱਧ ਕਸਬਾ ਹੈ। ਜਦ ਖਡੂਰ ਸਾਹਿਬ ਵਿੱਚ ਰਹਿੰਦੇ ਭਾਈ ਲਹਿਣਾ ਜੀ ਹਰ ਵਰ੍ਹੇ ਦੇਵੀ ਦੇ ਪ੍ਰੇਮੀ ਹਿੰਦੂਆਂ ਦਾ ਸੰਘ ਬਣਾ ਕੇ ਜਵਾਲਾਮੁਖੀ ਯਾਤਰਾ ਨੂੰ ਜਾਂਦੇ ਸੀ। ਜਵਾਲਾਮੁਖੀ ਨਿਚਲੇ ਹਿਮਾਲਿਆ ਪਰਬਤਾਂ ਵਿੱਚ ਦੁਰਗਾ ਦੇਵੀ ਦਾ ਇੱਕ ਪਵਿੱਤਰ ਸਥਾਨ ਹੈ। ਇੱਥੇ ਪਰਬਤਾਂ ਵਿੱਚੋਂ ਅੱਗ ਦੀਆਂ ਲਾਟਾਂ ਨਿਕਲਦੀਆਂ ਨੇ। ਖਡੂਰ ਸਾਹਿਬ ਵਿੱਚ ਇੱਕ ਸਿੱਖ ਭਾਈ ਜੋਧਾ ਰਹਿੰਦਾ ਸੀ। ਭਾਈ ਜੋਧਾ ਹਰ ਰੋਜ਼ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦੀ ਉੱਠਦਾ ਸੀ ਤੇ ਜਪੁਜੀ ਤੇ ਆਸਾ ਦੀ ਵਾਰ ਦਾ ਪਾਠ ਕਰਦਾ ਸੀ। ਇੱਕ ਦਿਨ ਸੁਹਾਵਣੀ ਰਾਤ ਸਮੇਂ ਜਦ ਸੀਤਲ ਨਿਰਮਲ ਪੌਣ ਤਪੇ ਹੋਏ ਵਾਯੂਮੰਡਲ ਨੂੰ ਠਾਰ ਰਹੀ ਸੀ ਤਾਂ ਭਾਈ ਲਹਿਣਾ ਨੇ ਇੱਕ ਆਵਾਜ਼ ਸੁਣੀ, ਜਿਸ ਨੇ ਉਹਨਾਂ ਦੇ ਹਿਰਦੇ ਨੂੰ ਖਿੜਾ ਦਿੱਤਾ।
ਜਦੋਂ ਭਾਈ ਲਹਿਣਾ ਜੀ ਨੇ ਧਿਆਨ ਲਾ ਕੇ ਸੁਣਿਆ ਤਾਂ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲੀ। ਦਿਨ ਨਿਕਲਣ ਮਗਰੋਂ ਉਹ ਜੋਧਾ ਪਾਸੋਂ ਪੁੱਛਣ ਲੱਗੇ ਕਿ ਇਹ ਮਨ ਨੂੰ ਉਤਸ਼ਾਹ ਦੇਣ ਵਾਲੀ ਬਾਣੀ ਕਿਸ ਨੇ ਉਚਾਰੀ ਹੈ? ਭਾਈ ਜੋਧਾ ਨੇ ਉਹਨਾਂ ਨੂੰ ਦੱਸਿਆ ਕਿ ਇਸ ਬਾਣੀ ਨੂੰ ਰਚਣ ਵਾਲੇ ਮੇਰੇ ਗੁਰੂ ਬਾਬਾ ਨਾਨਕ ਜੀ ਨੇ, ਜਿਹੜੇ ਅੱਜ ਕੱਲ੍ਹ ਰਾਵੀ ਦੇ ਕੰਢੇ ਕਰਤਾਰਪੁਰ ਵਿੱਚ ਰਹਿੰਦੇ ਨੇ। ਭਾਈ ਜੋਧਾ ਪਾਸੋਂ ਜਦੋਂ ਉਹਨਾਂ ਨੇ ਇਹ ਸਭ ਕੁਝ ਸੁਣਿਆ ਤਾਂ ਉਹਨਾਂ ਦੇ ਹਿਰਦੇ ਵਿੱਚ ਭਗਤੀ ਭਾਵ ਜਾਗ ਪਿਆ। ਭਾਈ ਲਹਿਣਾ ਜੀ ਨੂੰ ਗੁਰੂ ਦੇ ਦਰਸ਼ਨ ਦੀ ਅਜਿਹੀ ਤਾਂਘ ਲੱਗੀ ਜਿਹੜੀ ਕਿ ਚੰਦਰਮਾ ਦੇ ਵੇਖਣ ਲਈ ਚਕੋਰ ਨੂੰ ਹੁੰਦੀ ਹੈ। ਭਾਈ ਲਹਿਣਾ ਜੀ ਦਾ ਗੁਰੂ ਨਾਨਕ ਜੀ ਨਾਲ ਮੇਲ ਤੇ ਉਹਨਾਂ ਦਾ ਸਿੱਖੀ ਧਾਰਨ ਕਰਨਾ। ਭਾਈ ਲਹਿਣਾ ਜੀ ਜਦੋਂ ਆਪਣੇ ਪਰਿਵਾਰ ਤੇ ਆਪਣੇ ਯਾਤਰੂਆਂ ਦੇ ਸੰਗ ਨੂੰ ਜਵਾਲਾਮੁਖੀ ਦੇਵੀ ਦੇ ਦਰਸ਼ਨਾਂ ਲਈ ਜਾ ਰਹੇ ਸੀ ਤਾਂ ਆਪਣੇ ਸਾਥੀਆਂ ਨੂੰ ਆਖਣ ਲੱਗੇ ਕਿ ਆਓ ਰਸਤੇ ਵਿੱਚ ਕਰਤਾਰਪੁਰ ਥਾਣੀ ਹੁੰਦੇ ਚੱਲੀਏ। ਇਸ ਤਰ੍ਹਾਂ ਇੱਕ ਪੰਥ ਦੋ ਕਾਜ ਹੋ ਜਾਣਗੇ। ਜਿਨ੍ਹਾਂ ਨੂੰ ਬਹੁਤੇ ਸਾਰੇ ਲੋਕੀ ਵਾਹਿਗੁਰੂ ਦਾ ਪਿਆਰਾ ਮੰਨਦੇ ਨੇ ਤੇ ਜਿਨ੍ਹਾਂ ਦੀ ਸੰਗਤ ਲੋੜਵੰਦੀ ਹੈ ਔਰ ਸਾਰਿਆਂ ਆਦਮੀਆਂ ਨੂੰ ਕਰਨੀ ਚਾਹੀਦੀ ਹੈ, ਆਪਾਂ ਵੀ ਉਹਨਾਂ ਦੇ ਦਰਸ਼ਨ ਕਰ ਲਵਾਂਗੇ। ਦੂਜਾ, ਇਸ ਪਿੱਛੋਂ ਅਸੀਂ ਜਵਾਲਾਮੁਖੀ ਲਾਟਾਂ ਵਾਲੀ ਦੇ ਦਰਸ਼ਨ ਕਰਾਂਗੇ। ਭਾਈ ਲਹਿਣਾ ਜੀ ਦੀ ਸਲਾਹ ਸਭਨਾਂ ਨੇ ਮੰਨ ਲਈ ਤੇ ਭਾਈ ਲਹਿਣਾ ਜੀ ਨੂੰ ਗੁਰੂ ਅੱਗੇ ਜਾ ਕੇ ਨਮਸਕਾਰ ਕਰਨ ਦਾ ਅਵਸਰ ਮਿਲ ਗਿਆ। ਗੁਰੂ ਜੀ ਨੇ ਉਸ ਨੂੰ ਦਇਆਵਾਨ ਤੇ ਸੁਸ਼ੀਲ ਸੁਭਾਅ ਵਾਲਾ ਦੇਖ ਕੇ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਕਿੱਥੇ ਜਾ ਰਹੇ ਹੋ? ਭਾਈ ਲਹਿਣਾ ਜੀ ਨੇ ਆਪਣਾ ਨਾਂ ਤੇ ਉਹ ਜਿਸ ਕੰਮ ਲਈ ਜਾ ਰਹੇ ਸੀ ਉਹ ਗੁਰੂ ਜੀ ਨੂੰ ਦੱਸਿਆ। ਇਹ ਸੁਣ ਕੇ ਗੁਰੂ ਜੀ ਨੇ ਭਾਈ ਲਹਿਣਾ ਜੀ ਨੂੰ ਸੱਚੇ ਸਿਰਜਣਹਾਰ ਵਾਹਿਗੁਰੂ ਬਾਰੇ ਦੱਸਿਆ। ਗੁਰੂ ਜੀ ਦੇ ਉਪਦੇਸ਼ ਨੇ ਉਹਨਾਂ ਦੇ ਮਨ ਉੱਤੇ ਅਜਿਹਾ ਅਸਰ ਕੀਤਾ ਕਿ ਉਹਨਾਂ ਨੇ ਉਹ ਘੁੰਗਰੂ ਜਿਹੜੇ ਜਵਾਲਾਮੁਖੀ ਦੇਵੀ ਅੱਗੇ ਨੱਚਣ ਲਈ ਬੰਨ੍ਹੇ ਹੋਏ ਸੀ, ਲਾਹ ਕੇ ਪਰ੍ਹਾਂ ਸੁੱਟ ਤੇ। ਭਾਈ ਲਹਿਣਾ ਜੀ ਆਪਣੇ ਮਨ ਵਿੱਚ ਕਹਿਣ ਲੱਗੇ ਕਿ ਮੇਰੇ ਧੰਨ ਭਾਗ ਨੇ, ਮੈਂ ਗੁਰੂ ਜੀ ਦੇ ਦਰਸ਼ਨ ਕੀਤੇ ਨੇ, ਹੁਣ ਮੈਨੂੰ ਮਰਵਤੀ ਪੂਜਾ ਦੇ ਮੰਦਰ ਵਿੱਚ ਪੂਜਾ ਕਰਨ ਦੀ ਲੋੜ ਨਹੀਂ। ਭਾਈ ਲਹਿਣਾ ਜੀ ਦੇ ਸਾਥੀ ਜਿਹੜੇ ਉਹਨਾਂ ਨੂੰ ਉਡੀਕਦੇ ਉਡੀਕਦੇ ਅੱਕ ਗਏ ਸੀ, ਅਖੀਰ ਉਹਨਾਂ ਨੂੰ ਜ਼ੋਰ ਦੇ ਕੇ ਕਹਿਣ ਲੱਗੇ ਕਿ ਉੱਠੋ, ਆਪਣੀ ਜਵਾਲਾਮੁਖੀ ਦੀ ਯਾਤਰਾ ਨੂੰ ਚੱਲੀਏ। ਫਿਰ ਉਹ ਆਖਣ ਲੱਗੇ, ਤੁਸੀਂ ਸਾਡੇ ਸੰਘ ਦੇ ਜਥੇਦਾਰ ਹੋ ਕੇ ਮਾਰਗ ਚੱਲਦਿਆਂ ਪਰਦੇਸ ਵਿੱਚ ਹੀ ਛੱਡ ਦਿੱਤਾ।
ਉਹ ਫਿਰ ਭਾਈ ਲਹਿਣਾ ਜੀ ਨੂੰ ਦੱਸਣ ਲੱਗੇ, ਅਸਾਡੇ ਮਤ ਦੀਆਂ ਪਵਿੱਤਰ ਪੁਸਤਕਾਂ ਵਿੱਚ ਲਿਖਿਆ, ਜਿਹੜਾ ਕੋਈ ਤਪ ਕਰਨ, ਦਾਨ ਦੇਣ, ਵਰਤ ਰੱਖਣ, ਤੀਰਥਾਂ ਦੀ ਯਾਤਰਾ 'ਤੇ ਜਾਣ ਜਾਂ ਵਿਆਹ ਕਰਨ ਵਾਲਿਆਂ ਦੇ ਰਾਹ ਵਿੱਚ ਵਿਘਨ ਪਾਉਂਦਾ ਜਾਂ ਜਿਹੜਾ ਆਲਸ ਕਰਕੇ ਜਾਂ ਪੈਂਡੇ ਦੇ ਡਰੋਂ ਦੁਰਗਾ ਦੇਵੀ ਨੂੰ ਨਹੀਂ ਪੂਜਦਾ, ਜਿਹੜੀ ਲਕਸ਼ਮੀ ਤੇ ਪਵਿੱਤਰਤਾ ਦੀ ਦੇਣ ਹੈ, ਜਿਹੜਾ ਇੱਕ ਵਾਰੀ ਪ੍ਰਣ ਕਰਕੇ ਉਸ ਨੂੰ ਪੂਰਾ ਕਰਨ ਲਈ ਸਾਰਾ ਧਨ ਨਹੀਂ ਲਾਉਂਦਾ, ਉਹ ਅਤੀ ਪਾਪੀ ਹੁੰਦਾ ਤੇ ਉਸਦੇ ਧਨ, ਪੁੱਤਰ ਸਭ ਨਸ਼ਟ ਹੋ ਜਾਂਦੇ ਹੈ। ਭਾਈ ਲਹਿਣਾ ਜੀ ਨੇ ਬੜੇ ਧੀਰਜ ਨਾਲ ਉੱਤਰ ਦਿੱਤਾ, ਮੈਂ ਸਭੇ ਮੁਸੀਬਤਾਂ ਜਿਹੜੀਆਂ ਮੇਰੇ 'ਤੇ ਆਉਣੀਆਂ ਝੱਲਣ ਨੂੰ ਤਿਆਰ ਹਾਂ, ਪਰ ਮੈਂ ਸੱਚੇ ਗੁਰੂ ਨੂੰ ਨਹੀਂ ਛੱਡ ਸਕਦਾ। ਗੁਰੂ ਜੀ ਦਾ ਉਪਦੇਸ਼ ਸੁਣ ਕੇ ਮੇਰੇ ਮਨ ਨੂੰ ਅਜਿਹੀ ਸ਼ਾਂਤੀ ਆਈ ਹੈ ਕਿ ਮੈਨੂੰ ਸਭ ਲਾਭ ਅੱਗੇ ਦੀ ਪ੍ਰਾਪਤ ਹੋ ਗਏ ਨੇ, ਜਿਨ੍ਹਾਂ ਦੀ ਮੈਨੂੰ ਦੇਵੀ ਦੇ ਪੂਜਨ ਤੋਂ ਆਸ ਹੋ ਸਕਦੀ ਸੀ। ਤਦ ਭਾਈ ਲਹਿਣਾ ਜੀ ਨੇ ਦੇਵੀ ਦੀ ਯਾਤਰਾ ਨੂੰ ਛੱਡ ਕੇ ਗੁਰੂ ਨਾਨਕ ਦੇਵ ਜੀ ਦੇ ਪਾਸ ਹੀ ਰਹਿਣ ਦਾ ਫੈਸਲਾ ਕਰ ਲਿਆ। ਗੁਰੂ ਜੀ ਭਾਈ ਲਹਿਣਾ ਜੀ ਦੀ ਆਓ ਭਗਤੀ ਨੂੰ ਰੋਜ਼ ਵੱਧਦਾ ਵੇਖ ਕੇ ਉਹਨਾਂ ਨੂੰ ਇੱਕ ਦਿਨ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਕੁਝ ਦਿਆਂਗੇ, ਪਰ ਪਹਿਲਾਂ ਘਰ ਜਾ ਕੇ ਆਪਣੇ ਕਾਰ ਵਿਹਾਰ ਨੂੰ ਨਿਬੇੜ ਆਓ ਤੇ ਜਦ ਆਓਗੇ ਤਾਂ ਅਸੀਂ ਤੁਹਾਨੂੰ ਸਿੱਖ ਬਣਾਵਾਂਗੇ। ਇਹ ਸੁਣ ਕੇ ਭਾਈ ਲਹਿਣਾ ਜੀ ਖਡੂਰ ਸਾਹਿਬ ਆ ਗਏ ਤੇ ਉਹਨਾਂ ਨੇ ਆਪਣੀ ਧਰਮ ਪਤਨੀ ਨੂੰ ਸਭ ਸਿਰਵਰਤੀ ਸੁਣਾਈ ਤੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਇਸ ਤੇ ਅਗਲੇ ਦੋਨਾਂ ਲੋਕਾਂ ਦੇ ਦਾਤਾ ਨੇ। ਉਹਨਾਂ ਦੇ ਦਰਸ਼ਨ ਕਰਨ ਨਾਲ ਮੈਂ ਵੀ ਇਹੋ ਜਿਹਾ ਆਤਮਿਕ ਪਲਟਾ ਖਾਧਾ ਤੇ ਮੈਂ ਹੁਣ ਪੱਕਾ ਫੈਸਲਾ ਕਰ ਲਿਆ ਕਿ ਅੱਗੋਂ ਲਈ ਗੁਰੂ ਜੀ ਦੇ ਚਰਨਾਂ ਵਿੱਚ ਹੀ ਰਹਾਂਗਾ। ਭਾਈ ਲਹਿਣਾ ਜੀ ਕੁਝ ਦਿਨ ਘਰ ਰਹੇ। ਇੰਨੀ ਦਿਨੀਂ ਉਹਨਾਂ ਆਪਣੇ ਲਈ ਨਵੇਂ ਬਸਤਰ ਬਣਵਾਏ ਤੇ ਗੁਰੂ ਜੀ ਦੇ ਲੰਗਰ ਲਈ ਲੂਣ ਦੀ ਬੋਰੀ ਤਿਆਰ ਕਰਾਈ। ਫਿਰ ਆਪਣੇ ਭਣੇਵੇਂ ਨੂੰ ਨਾਲ ਲੈ ਕੇ ਕਰਤਾਰਪੁਰ ਨੂੰ ਚੱਲ ਪਏ। ਜਦ ਭਾਈ ਲਹਿਣਾ ਜੀ ਗੁਰੂ ਜੀ ਦੇ ਘਰ ਪੁੱਜੇ ਤਾਂ ਗੁਰੂ ਜੀ ਦੇ ਘਰੋਂ ਮਾਤਾ ਸੁਲੱਖਣੀ ਜੀ ਨੇ ਉਹਨਾਂ ਨੂੰ ਆਦਰ ਸਹਿਤ ਬਿਠਾਇਆ ਤੇ ਦੱਸਿਆ ਕਿ ਗੁਰੂ ਜੀ ਆਪਣੀਆਂ ਪੈਲੀਆਂ ਨੂੰ ਗਏ ਹੋਏ ਨੇ ਤੇ ਸ਼ਾਮ ਤੱਕ ਘਰ ਆ ਜਾਣਗੇ, ਪਰ ਜੇ ਤੁਸੀਂ ਉਹਨਾਂ ਨੂੰ ਛੇਤੀ ਮਿਲਣਾ ਤਾਂ ਤੁਸੀਂ ਉੱਥੇ ਹੀ ਉਹਨਾਂ ਦੇ ਪਾਸ ਚਲੇ ਜਾਓ। ਭਾਈ ਲਹਿਣਾ ਜੀ ਲੂਣ ਦੀ ਬੋਰੀ ਮਾਤਾ ਸੁਲੱਖਣੀ ਜੀ ਨੂੰ ਦੇ ਕੇ ਆਪ ਸਿੱਧੇ ਗੁਰੂ ਜੀ ਦੇ ਪਾਸ ਚਲੇ ਗਏ। ਗੁਰੂ ਜੀ ਨੇ ਆਪਣੀਆਂ ਮੱਝੀਆਂ ਤੇ ਗਊਆਂ ਲਈ ਤਿੰਨ ਭਰੀਆਂ ਘਾਹ ਦੀਆਂ ਤਿਆਰ ਕੀਤੀਆਂ ਹੋਈਆਂ ਸੀ ਤੇ ਉਹਨਾਂ ਨੂੰ ਘਰ ਚੁਕਵਾ ਕੇ ਲੈ ਜਾਣਾ ਚਾਹੁੰਦੇ ਸੀ, ਪਰ ਘਾਹ ਗਿੱਲਾ ਤੇ ਚਿੱਕੜ ਨਾਲ ਭਰਿਆ ਹੋਇਆ ਸੀ। ਇਸ ਕਰਕੇ ਗੁਰੂ ਜੀ ਦੇ ਆਮ ਸਿੱਖ ਇਹ ਕੰਮ ਕਰਨੋਂ ਕਤਰਾ ਗਏ। ਫਿਰ ਗੁਰੂ ਜੀ ਨੇ ਆਪਣੇ ਪੁੱਤਰਾਂ ਸ਼੍ਰੀ ਚੰਦ ਤੇ ਲਖਮੀ ਚੰਦ ਨੂੰ ਕਿਹਾ ਕਿ ਇਹ ਭਰੀਆਂ ਚੁੱਕ ਕੇ ਘਰੇ ਲੈ ਚੱਲੋ।
ਉਹ ਵੀ ਇਸ ਕੰਮ ਨੂੰ ਟਾਲ ਗਏ ਤੇ ਕਹਿਣ ਲੱਗੇ, ਉਹ ਇੱਕ ਮਜ਼ਦੂਰ ਆਉਂਦਾ ਹੈ, ਉਹ ਘਰ ਲੈ ਚੱਲੇਗਾ। ਭਾਈ ਲਹਿਣਾ ਜੀ ਨੇ, ਜਿਹੜੇ ਉਸੇ ਵੇਲੇ ਆਏ ਸੀ, ਨਮਸਕਾਰ ਕੀਤੀ ਤੇ ਕਿਹਾ ਕਿ ਮੈਨੂੰ ਮਜ਼ਦੂਰ ਸਮਝੋ ਤੇ ਮੈਨੂੰ ਹੀ ਇਹ ਕੰਮ ਕਰਨ ਦੀ ਆਗਿਆ ਦੇਵੋ। ਗੁਰੂ ਜੀ ਨੇ ਫਿਰ ਇੱਛਾ ਪ੍ਰਗਟ ਕੀਤੀ ਕਿ ਕੋਈ ਸੱਜਣ ਇਹ ਭਰੀਆਂ ਸਾਡੇ ਘਰੇ ਲੈ ਚੱਲੇ। ਲਹਿਣਾ ਜੀ ਨੇ ਕਿਹਾ ਕਿ ਮੈਨੂੰ ਕੋਈ ਸਿਰ ਤੇ ਚੁਕਾਓ, ਮੈਂ ਇਹਨਾਂ ਨੂੰ ਘਰ ਲੈ ਚੱਲਾਂਗਾ। ਗੁਰੂ ਜੀ ਨੇ ਕਿਹਾ ਕਿ ਜਿੰਨੀਆਂ ਚੁੱਕਣ ਦਾ ਤਾਣ ਹੈ ਓਨੀਆਂ ਹੀ ਲੈ ਚੱਲੋ। ਭਾਈ ਲਹਿਣਾ ਜੀ ਨੇ ਹੰਭਲਾ ਮਾਰ ਕੇ ਤਿੰਨੇ ਭਰੀਆਂ ਚੁੱਕ ਲਈਆਂ ਤੇ ਗੁਰੂ ਜੀ ਨਾਲ ਉਹਨਾਂ ਦੇ ਘਰ ਵੱਲ ਤੁਰ ਪਏ। ਰਸਤੇ ਵਿੱਚ ਘਾਹ ਵਿੱਚੋਂ ਗਿੱਲੇ ਚਿੱਕੜ ਦੇ ਡਿੱਗਣ ਨਾਲ ਭਾਈ ਲਹਿਣਾ ਜੀ ਦੇ ਨਵੇਂ ਕੱਪੜੇ ਲਿਬੜ ਗਏ। ਜਦੋਂ ਉਹ ਘਰ ਪੁੱਜੇ ਤਾਂ ਗੁਰੂ ਜੀ ਦੇ ਮਹਿਲ ਭਾਈ ਲਹਿਣਾ ਜੀ ਦਾ ਇਹ ਹਾਲ ਵੇਖ ਕੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਇਹ ਤੁਹਾਡੇ ਲਈ ਚੰਗੀ ਗੱਲ ਹੈ ਕਿ ਇੱਕ ਪ੍ਰਾਹੁਣੇ ਨੂੰ ਇਹੋ ਜਿਹਾ ਕਾਮਿਆਂ ਵਾਲਾ ਕੰਮ ਦੇ ਦਿੱਤਾ ਤੇ ਉਸਦੇ ਨਵੇਂ ਕੱਪੜੇ ਭਰ ਦਿੱਤੇ ਨੇ। ਤੁਸੀਂ ਬਹੁਤ ਬੇਪਰਵਾਹੀ ਕਰਦੇ ਹੋ, ਸਿੱਖਾਂ ਦੀ ਸ਼ਰਧਾ ਨਹੀਂ ਰਹਿਣ ਦਿੰਦੇ। ਗੁਰੂ ਜੀ ਬੋਲੇ, ਵਾਹਿਗੁਰੂ ਨੇ ਇਹ ਭਰੀਆਂ ਉਸਦੇ ਸਿਰ ਉੱਤੇ ਰੱਖ ਦਿੱਤੀਆਂ, ਜਿਹੜਾ ਸਿਰ ਚੁੱਕਣ ਦੇ ਯੋਗ ਹੈ। ਮਾਤਾ ਸੁਲੱਖਣੀ ਗੁਰੂ ਜੀ ਦੇ ਕਥਨ ਦਾ ਵਿਚਲਾ ਭਾਵ ਨਾ ਸਮਝ ਕੇ ਫਿਰ ਕਹਿਣ ਲੱਗੇ, ਵੇਖੋ ਨਾ ਇਹਨਾਂ ਦੇ ਕੱਪੜਿਆਂ, ਇਹਨਾਂ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਘਾਹ ਵਿੱਚੋਂ ਡਿੱਗੇ ਚਿੱਕੜ ਨਾਲ ਗੰਦੇ ਹੋਏ ਪਏ ਨੇ। ਤਾਂ ਗੁਰੂ ਜੀ ਕਹਿਣ ਲੱਗੇ, ਇਹ ਚਿੱਕੜ ਨਹੀਂ, ਵਾਹਿਗੁਰੂ ਦੀ ਦਰਗਾਹ ਦਾ ਕੇਸਰ ਹੈ, ਜਿਸ ਦੇ ਨਾਲ ਵਾਹਿਗੁਰੂ ਦੇ ਖਾਸ ਚੁਣਿਆ ਹੋਇਆਂ ਨੂੰ ਤਿਲਕ ਲਾਇਆ ਜਾਂਦਾ ਹੈ। ਇਹਨਾਂ ਭਰੀਆਂ ਵਿੱਚੋਂ ਇੱਕ ਵੀ ਚੁੱਕਣੀ ਕਠਿਨ ਸੀ, ਪਰ ਭਾਈ ਲਹਿਣਾ ਜੀ ਨੂੰ ਰੱਬ ਵੱਲੋਂ ਬਲ ਮਿਲਿਆ ਤੇ ਉਹਨਾਂ ਨੇ ਤਿੰਨੇ ਭਰੀਆਂ ਚੁੱਕ ਲਈਆਂ। ਜਦੋਂ ਗੁਰੂ ਜੀ ਦੇ ਘਰੋਂ ਮਾਤਾ ਸੁਲੱਖਣੀ ਜੀ ਨੇ ਫਿਰ ਵੇਖਿਆ ਤਾਂ ਭਾਈ ਲਹਿਣਾ ਜੀ ਦੇ ਕੱਪੜਿਆਂ ਦਾ ਚਿੱਕੜ ਸੱਚੀ ਮੁੱਚੀ ਕੇਸਰ ਬਣ ਗਿਆ ਸੀ। ਸਿੱਖ ਤਿੰਨਾਂ ਭਰੀਆਂ ਨੂੰ ਆਤਮਿਕ, ਸੰਸਾਰਿਕ ਤੇ ਗੁਰਿਆਈ ਦੇ ਚਿੰਨ੍ਹ ਮੰਨਦੇ ਨੇ। ਗੁਰੂ ਨਾਨਕ ਦੇਵ ਜੀ ਦਾ ਇਹ ਨੇਮ ਸੀ ਕਿ ਪਹਿਰ ਰਾਤ ਰਹਿੰਦੀ ਉੱਠ ਕੇ ਰਾਵੀ ਦਰਿਆ ਉੱਤੇ ਜਾ ਕੇ ਇਸ਼ਨਾਨ ਕਰਦੇ ਸੀ। ਇਸ਼ਨਾਨ ਕਰਨ ਮਗਰੋਂ ਦਿਨ ਨਿਕਲਣ ਤੱਕ ਗੁਰੂ ਜੀ ਜਪੁਜੀ ਸਾਹਿਬ ਦਾ ਪਾਠ ਕਰਦੇ, ਵਾਹਿਗੁਰੂ ਨੂੰ ਧਿਆਉਂਦੇ ਤੇ ਉਸ ਦੀ ਉਸਤਤ ਗਾਉਂਦੇ ਸੀ। ਭਾਈ ਲਹਿਣਾ ਜੀ ਦਾ ਸਦਾ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ ਤੇ ਗੁਰੂ ਜੀ ਦੇ ਕੱਪੜੇ ਸੰਭਾਲ ਕੇ ਰੱਖਦੇ ਤੇ ਹੋਰ ਕੋਈ ਸੇਵਾ ਜਿਸ ਦੀ ਗੁਰੂ ਜੀ ਨੂੰ ਲੋੜ ਪਵੇ, ਉਹ ਭਾਈ ਲਹਿਣਾ ਜੀ ਕਰਦੇ ਸੀ।
ਤਿੰਨ ਹੋਰ ਸਿੱਖਾਂ ਭਾਈ ਭਗੀਰਥ, ਭਾਈ ਬੁੱਢਾ ਤੇ ਭਾਈ ਸੁਧਾਰਾ ਜੀ ਨੇ ਜਦ ਭਾਈ ਲਹਿਣਾ ਜੀ ਨੂੰ ਗੁਰੂ ਜੀ ਨਾਲ ਸਦਾ ਰਹਿੰਦੇ ਤੇ ਭਗਤੀ ਭਾਵ ਕਰਦੇ ਵੇਖਿਆ ਤਾਂ ਉਹਨਾਂ ਸੋਚਿਆ ਕਿ ਅਸੀਂ ਵੀ ਕੋਈ ਗੁਰੂ ਜੀ ਦੀ ਸ਼ਲਾਘਾਯੋਗ ਸੇਵਾ ਕਰੀਏ। ਇਸ ਲਈ ਉਹ ਤਿੰਨੇ ਗੁਰੂ ਜੀ ਦੀ ਸੇਵਾ ਲਈ ਅੰਮ੍ਰਿਤ ਵੇਲੇ ਹੀ ਰਾਵੀ ਦਰਿਆ ਉੱਤੇ ਚਲੇ ਗਏ। ਸਿਆਲ ਦੀ ਰੁੱਤ ਸੀ, ਕਾਲੀਆਂ ਘਟਾ ਚੜ੍ਹ ਆਈਆਂ, ਠੰਡੀ ਪੌਣ ਦੇ ਫਰਾਟੇ ਵਗਣ ਲੱਗੇ ਤੇ ਗੜੇ ਪੈਣ ਲੱਗੇ। ਤਿੰਨੇ ਆਦਮੀ ਠੰਡ ਦੇ ਮਾਰੇ ਸੁੰਨ ਹੋ ਗਏ। ਬੜੀ ਮੁਸ਼ਕਿਲ ਨਾਲ ਕੰਬਦੇ ਠਰਦੇ ਮਸਾਂ-ਮਸਾਂ ਘਰ ਪਹੁੰਚੇ ਤੇ ਅੱਗ ਸੇਕਣ ਮਗਰੋਂ ਜਾ ਕੇ ਕਿਧਰੇ ਹੱਥ ਪੈਰ ਕੰਮ ਕਰਨ ਲਈ ਖੁੱਲ੍ਹੇ। ਪਰ ਭਾਈ ਲਹਿਣਾ ਜੀ ਨੇ ਠੰਡ ਇਵੇਂ ਸਹਾਰੀ ਜਿਵੇਂ ਕਿ ਉਹ ਸੋਹਣੀ ਪਿਆਰੀ ਰੁੱਤ ਹੁੰਦੀ ਹੈ। ਜਦ ਸੂਰਜ ਨਿਕਲਣ ਵੇਲੇ ਗੁਰੂ ਜੀ ਜਲ ਵਿੱਚੋਂ ਬਾਹਰ ਨਿਕਲੇ ਤਾਂ ਉਹਨਾਂ ਨੇ ਭਾਈ ਲਹਿਣਾ ਜੀ ਨੂੰ ਉਹਨਾਂ ਦੀ ਸਹਿਣਸ਼ੀਲਤਾ ਉੱਤੇ ਵਧਾਈ ਦਿੱਤੀ ਤੇ ਕਿਹਾ ਕਿ ਤੁਸੀਂ ਮੁਕਤੀ ਪ੍ਰਾਪਤ ਕਰ ਲਈ ਹੈ, ਜੋ ਮਨੁੱਖੀ ਜਨਮ ਦਾ ਵੱਡਾ ਤੇ ਮੁੱਖ ਮਨੋਰਥ ਹੈ। ਇੱਕ ਵਾਰ ਭਾਈ ਲਹਿਣਾ ਜੀ ਆਪਣੇ ਮਨ ਵਿੱਚ ਸੋਚਣ ਲੱਗੇ ਕਿ ਗੁਰੂ ਜੀ ਆਪਣਾ ਤਪ ਕਰਨ ਸਮੇਂ ਬੜੀ ਠੰਡ ਝੱਲਦੇ ਨੇ, ਉਹਨਾਂ ਦੇ ਸੇਵਕ ਲਈ ਠੀਕ ਨਹੀਂ ਕਿ ਉਹ ਆਰਾਮ ਵਿੱਚ ਰਹਿਣ। ਇਹ ਸੋਚ ਦੂਜੇ ਦਿਨ ਸਵੇਰੇ ਦਿਨ ਨਿਕਲਣ ਤੋਂ ਪਹਿਲਾਂ ਹੀ ਉਹ ਵੀ ਜਲ ਵਿੱਚ ਜਾ ਖੜ੍ਹੇ ਹੋਏ ਤੇ ਸੂਰਜ ਨਿਕਲਣ ਵੇਲੇ ਬਾਹਰ ਨਿਕਲੇ। ਇੰਨੇ ਚਿਰ ਨੂੰ ਉਹਨਾਂ ਦਾ ਸਰੀਰ ਤਕਰੀਬਨ ਜੰਮ ਗਿਆ ਸੀ। ਭਾਈ ਲਹਿਣਾ ਜੀ ਗੁਰੂ ਦੇ ਚਰਨਾਂ 'ਤੇ ਡਿੱਗ ਪਏ ਤੇ ਗੁਰੂ ਜੀ ਨਾਲ ਛੋਹਣ ਕਰਕੇ ਉਹਨਾਂ ਦੇ ਸਰੀਰ ਵਿੱਚ ਸੁਭਾਵਿਕ ਗਰਮਾਈ ਆ ਗਈ। ਭਾਈ ਲਹਿਣਾ ਜੀ ਆਪਣੇ ਗੁਰੂ ਜੀ ਦੇ ਸੇਵਕ ਬਣ ਗਏ ਤੇ ਉਹਨਾਂ ਲਈ ਸਾਰੇ ਅਸਹਿ ਕਸ਼ਟ ਸਹਾਰਦੇ ਰਹੇ। ਸਾਰੇ ਸਿੱਖ ਉਹਨਾਂ ਉੱਤੇ ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਵੇਖ ਕੇ ਹੈਰਾਨ ਹੋਏ। ਧੰਨਵਾਦ ਜੀ।